Punjab ਵਿੱਚ ਜਿੱਥੇ ਚੋਣਾਂ ਦਾ ਬਿਗੁਲ ਵੱਜ ਚੁੱਕਿਆ, ਉੱਥੇ ਹੀ Patiala ਦੀ ਗੱਲ ਕੀਤੀ ਜਾਏ, Patiala ਦੇ ਵਿੱਚ congress ਦੀ ਜਿਹੜੀ ਹੈਗੀ ਹੈ ਟਿਕਟ ਧਰਮਵੀਰ ਗਾਂਧੀ ਨੂੰ ਦਿੱਤੀ ਗਈ ਹੈ, ਪਰ ਉਸ ਦੇ ਵਿੱਚ ਵੀ ਥੋੜਾ ਬਹੁਤ ਜਿਹੜਾ ਹੈਗਾ ਉਹਨਾਂ ਦੇ ਵਿੱਚ ਮਤਭੇਦ ਦੇਖਣ ਨੂੰ ਮਿਲ ਰਿਹਾ ਹੈਗਾ। ਸਾਡੇ ਨਾਲ ਐਕਸ ਐਮਐਲਏ ਮੌਜੂਦ ਨੇ Hardial Kamboj ਜੀ, ਗੱਲਬਾਤ ਕਰ ਲੈ। ਕੰਬੋਜ ਸਾਹਿਬ, congress ਦੀ ਸੀਟ ਧਰਮਵੀਰ ਗਾਂਧੀ ਨੂੰ ਦਿੱਤੀ ਗਈ ਹੈ, ਪਰ ਮਤਭੇਦ ਦੇਖਣ ਨੂੰ ਮਿਲ ਰਿਹਾ।
ਦੇਖੋ, congress ਨੂੰ ਬਚਾਉਣਾ ਬਹੁਤ ਜ਼ਰੂਰੀ ਹੈ। congress ਵਰਕਰ ਨੂੰ ਮਤਲਬ ਕਿ ਖੜੇ ਰੱਖਣਾ ਪਾਰਟੀ ਦੇ ਨਾਲ, that is very important. ਬਾਕੀ ਤਾਂ ਚੋਣਾਂ ਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ। ਚੋਣਾਂ ਤਾਂ ਅਸੀਂ ਦੋ ਹਜ਼ਾਰ ਬਾਈ 'ਚ ਵੀ ਲੜੀਆਂ ਸੀ। ਉਹ ਤੋਂ ਬਾਅਦ ਜਿਹੜਾ ਕੈਪਟਨ ਅਮਰਿੰਦਰ ਸਿੰਘ ਉਹਨਾਂ ਦੇ ਨਾਲ ਕੁਛ ਜਿਹੜਾ congress ਵਰਕਰ ਸ਼ਿਫਟ ਹੋ ਗਿਆ ਸੀਗਾ ਤੇ ਜਿਹੜਾ ਰਹਿ ਗਿਆ ਸੀ ਉਹਨੂੰ ਰੋਕ ਕੇ ਰੱਖਣਾ ਹੈਗਾ। ਇਹ ਦਵਾ- ਇੱਕ ਨਵਾਂ ਮਤਲਬ ਕਹਿਣ ਦਾ ਵੀ ਸੈਟਬੈਕ ਸਾਨੂੰ ਇਹ ਆਇਆ ਹੈਗਾ। ਸੋ ਇਹਦੇ ਲਈ ਅਸੀਂ ਉਪਰਾਲਾ ਕਰ ਰਹੇ ਹਾਂ। ਕੱਲ੍ਹ ਦੀ ਮੀਟਿੰਗ ਅਸੀਂ ਰੱਖੀ ਆ ਰਾਜਪੁਰੇ 'ਚ ਤੇ ਉਹਦੇ 'ਚ ਹੁੰਮ ਹੁਮਾ ਕੇ ਜਿਹੜੇ ਵਰਕਰ ਆ ਰਹੇ ਆ,
ਵਰਕਰ ਵੀ ਆ ਰਹੇ ਨੇ ਤੇ ਉਹ ਜਿਹੜੇ ਐਮਐਲਏ ਨੇ ਉਹ ਵੀ ਨਾਲ ਪਹੁੰਚਣਗੇ।
ਬਹੁਤ ਆ ਰਹੇ ਆ, ਬਹੁਤ ਜ਼ਿਆਦਾ ਆ ਰਹੇ ਆ।
ਤੇ ਜਿਸ ਤਰ੍ਹਾਂ ਦੀ ਗੱਲ ਕੀਤੀ ਜਾਏ, ਨਵਜੋਤ ਸਿੰਘ ਸਿੱਧੂ ਦੇ ਘਰੇ ਵੀ ਮੀਟਿੰਗ ਹੋਈ ਹੈ, ਉਹ ਵੀ ਨਾਲ ਹੀ ਆ ਪਹੁੰਚੇ।
ਮੈਨੂੰ ਨਹੀਂ ਨਹੀਂ ਮੈਨੂੰ ਕੁਛ ਨਹੀਂ ਪਤਾ ਉਹਨਾਂ ਦੇ ਬਾਰੇ, ਨਾ ਅਸੀਂ ਉਸ ਮੀਟਿੰਗ ਦਾ ਪਾਰਟ ਹਾਂ, ਨਾ ਸਾਨੂੰ ਪਤਾ।
ਇਹ ਗੱਲ ਕੀਤੀ ਜਾਏ, ਜਿਹੜੇ ਵਰਕਰ ਨੇ ਉਹ ਨਾਰਾਜ਼ ਨੇ ਜਾਂ ਐਮਐਲਏ ਇਕੱਲੇ ਨਾਰਾਜ਼ ਨੇ? ਕਿਉਂਕਿ ਧਰਮਵੀਰ ਗਾਂਧੀ ਦਾ ਵੀ ਰਸੂਖ ਕਾਫੀ ਜ਼ਿਆਦਾ, ਤਾਂ ਹੀ ਹਾਈ ਕਮਾਂਡ ਨੇ ਟਿਕਟ ਦਿੱਤੀ।
ਕੀ ਰਸੂਖ ਹੈ ਵੀ ਧਰਮਵੀਰ ਗਾਂਧੀ ਦਾ, ਮੁੜ ਕੇ ਕਿਸੇ ਨੂੰ ਲੱਭੇ ਆ? ਹੈਂ ਜੀ, ਤੇ ਕੋਈ ਮ- ਇਹ ਐਵੇਂ ਆਪਾਂ ਉਹਨਾਂ ਨੂੰ ਅਹ, ਚੱਕੀ ਜਾ ਰਹੇ ਹਾਂ, ਇਹੀ ਗਲਤ ਫੀਡਬੈਕ ਦੇ ਕੇ ਉੱਥੇ ਅਹ, ਪਾਰਟੀ ਦਾ ਨੁਕਸਾਨ ਕਰਾਤਾ।
ਤੁਸੀਂ ਕੀ ਕਹਿ ਰਹੇ ਹੋ ਕਿ ਧਰਮਵੀਰ ਗਾਂਧੀ ਨੂੰ ਟਿਕਟ ਹਾਈ ਕਮਾਂਡ ਤੋਂ ਨਾ ਦਿੱਤੀ ਜਾਏ, ਕਿਸੇ ਹੋਰ ਨੂੰ? ਤੁਸੀਂ ਤੁਹਾਡੇ ਵੱਲੋਂ, ਕਿਉਂਕਿ ਐਮਐਲਏ ਇਕੱਠੇ ਹੋਏ ਨੇ, ਕਿ ਤੁਸੀਂ ਕਿਹਨੂੰ ਚਾਹੁੰਦੇ ਹੋ ਕਿ ਟਿਕਟ ਦਿੱਤੀ ਜਾਵੇ?
ਮੈਂ ਤਾਂ ਕਹਿੰਦਾ ਇੱਕ ਛੋਟੇ ਜਿਹੇ ਬੂਥ ਲੈਵਲ ਦੇ ਵਰਕਰ ਨੂੰ ਜਾਂ ਬਲਾਕ ਦੇ ਪ੍ਰਧਾਨ ਨੂੰ ਦੇ ਦੇਣੀ ਚਾਹੀਦੀ ਸੀ, ਤਾਂ ਕਿ ਅਸੀਂ ਉਹਦਾ ਝੰਡਾ ਚੱਕਦੇ ਹੋਏ ਚੰਗੇ ਵੀ ਲੱਗਦੇ ਸੀ।
ਬੂਥ ਲੈਵਲ ਦੇ ਜਾਂ ਕੋਈ ਹੋਰ ਵੀ ਕੋਈ ਤੁਹਾਡੀ ਨਿਗਾਹ 'ਚ ਹੈਗਾ ਜਾਂ ਉਸ ਤੋਂ ਇਲਾਵਾ ਵੀ ਕੋਈ, ਕਿਉਂਕਿ ਐਮਐਲਏ ਤਾਂ ਹੋਰ ਵੀ ਵਧੀਆ ਨੇ।
ਨਿਗਾਹ ਤਾਂ ਹੈਗਾ ਸਰਦਾਰ ਲਾਲ ਸਿੰਘ ਸਭ ਤੋਂ, ਜਿਨ੍ਹਾਂ ਦੀ ਛਪੰਜਾ ਸਾਲ ਹੀ ਜਿੰਦਾ congress ਪਾਰਟੀ, ਛਪੰਜਾ ਸਾਲ ਤੋਂ ਉਹ congress ਪਾਰਟੀ ਦਾ ਝੰਡਾ ਚੱਕੀ ਫਿਰਦੇ ਆ। ਮੈਂ ਤੁਹਾਨੂੰ ਦੱਸਾਂ, ਇਹੋ ਜਿਹੇ ਬੰਦੇ ਨੂੰ ਆਪਾਂ ਇਗਨੋਰ ਕਰਕੇ ਕਿਉਂ ਪਾਰਟੀ ਨੂੰ ਮਾਰ।
ਤੇ ਇਸ ਬਾਬਤ ਹਾਈ ਕਮਾਂਡ ਨਾਲ ਕੋਈ ਗੱਲਬਾਤ ਹੋਈ?
ਹਾਂ, ਸਾਰਾ ਕੁਝ ਦੱਸਤਾ ਜੀ ਅਸੀਂ, ਸਾਰਾ
ਉਹ ਕੀ ਉਹਨਾਂ ਨੇ ਕੋਈ ਦਿੱਤਾ ਫੀਡਬੈਕ ਵਗੈਰਾ ਕੋਈ?
ਗੱਲ ਹੋਈ ਆ, ਅਸੀਂ ਸਾਰਾ ਉਹਨਾਂ ਨੂੰ ਦੱਸਤਾ ਨਾ ਉਹਨਾਂ ਦੀ ਤੇ ਹੈਗਾ।
ਰਾਜਾ ਵੜਿੰਗ ਵੀ ਪਹੁੰਚੇ ਸੀ ਤੇ ਉਹਨਾਂ ਨਾਲ ਕੀ ਗੱਲਬਾਤ ਹੋਈ? ਉਹ ਨਾਲ ਸਾਥ ਦੇਣਗੇ, ਕੱਲ ਪਹੁੰਚਣਗੇ?
ਬਿਲਕੁਲ ਆਣਗੇ।
ਤੁਸੀਂ ਦੇਖਿਆ ਕਿ ਜਿਹੜੀ ਵਿਰੋਧਤਾ ਹੈ ਧਰਮਵੀਰ ਗਾਂਧੀ ਦੇ ਵਿਰੁੱਧ ਉਹ ਦੇਖਣ ਨੂੰ ਮਿਲ ਰਹੀ ਹੈ। ਕੱਲ ਜਿਹੜੀ ਹੈਗੀ ਹੈ ਮੀਟਿੰਗ ਕੀਤੀ ਜਾਏਗੀ, ਉਹਦੇ ਵਿੱਚ ਰਾਜਾ ਵੜਿੰਗ ਜੀ ਵੀ ਪਹੁੰਚਣਗੇ ਤੇ ਜਿਹੜੀ ਵਰਕਰ ਮੀਟਿੰਗ ਹੈ ਉਹਦੇ ਵਿੱਚ ਫੈਸਲਾ ਕੀਤਾ ਜਾਏਗਾ ਕਿ ਕਿਹਨੂੰ ਦਿੱਤੇ। ਨਾਲ ਹੀ ਇਹਨਾਂ ਨੇ Hardial Kamboj ਜੀ ਨੇ ਕਿਹਾ ਕਿ ਲਾਲ ਸਿੰਘ ਜਿਹੜੇ ਛਪੰਜਾ ਸਾਲ ਤੋਂ ਸੇਵਾ ਕਰ ਰਹੇ ਨੇ ਪਾਰਟੀ ਦੀ, ਉਹਨਾਂ ਨੂੰ ਟਿਕਟ ਦਿੱਤੀ ਜਾਣੀ ਚਾਹੀਦੀ ਹੈ Patiala ਦੀ। Patiala ਤੋਂ ਕੈਮਰਾਮੈਨ ਅਜੇ ਦੇ ਨਾਲ ਕੁਲਵਿੰਦਰ ਘੁੰਮਣ ਦੀ ਰਿਪੋਰਟ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।